ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ਼ਲੋਕ ਮਹੱਲਾ ਪਹਿਲਾ। ਸਹੰਸਰ ਦਾਨ ਦੇ ਇੰਦਰ ਰੁਆਇਆ, ਪਰਸ ਰਾਮ ਰੋਵੈ ਘਰ ਆਇਆ। ਅਜੈ ਸੋ ਰੋਵੈ ਭੀਖਿਆ ਖਾਏ, ਐਸੀ ਦਰਗਾਹ ਮਿਲੈ ਸਜਾਏ। ਰੋਵੈ ਰਾਮ ਨਿਕਾਲਾ ਭਇਆ, ਸੀਤਾ ਲਖਮਣ ਵਿਛੜ ਗਿਆ। ਰੋਵੈ ਦਹਸਰ ਲੰਕ ਗਵਾਏ, ਜਿਨ ਸੀਤਾ ਆਂਦੀ ਡੌਰੂ ਵਾਏ। ਰੋਵੈ ਪਾਂਡਵ ਭੈ ਮਜੂਰ, ਜਿਨ ਕੈ ਸੁਆਮੀ ਰਹਿਤ ਹਦੂਰ। ਰੋਵੈ ਜਨਮੇਜਾ ਖੋਏ ਗਿਆ, ਏਕੀ ਕਾਰਣ ਪਾਪੀ ਭਇਆ। ਰੋਵੈ ਸੇਖ ਮਸਾਇਕ ਪੀਰ, ਅੰਤ ਕਾਲ ਮਤ ਲਾਗੈ ਭੀੜ। ਰੋਵੈ ਰਾਜੇ ਕੰਨ ਪੜਾਏ, ਘਰ ਘਰ ਮੰਗਹਿ ਭੀਖਿਆ ਜਾਏ। ਰੋਵੈ ਕਿਰਪਨ ਸੰਚਹਿ ਧਨ ਜਾਏ, ਪੰਡਤ ਰੋਵਹਿ ਗਿਆਨ ਗਵਾਏ। ਬਾਲੀ ਰੋਵੈ ਨਾਹਿ ਪਤਾਰ, ਨਾਨਕ ਦੁਖੀਆ ਸਭ ਸੰਸਾਰ। ਮੰਨੈ ਨਾਉ ਸੋਈ ਜਿਣ ਜਾਏ, ਔਰੀ ਕਰਮ ਨ ਲੇਖੈ ਲਾਏ। ਮੰਨੈ ਨਾਉ ਸੋਈ ਜਿਣ ਜਾਏ, ਔਰੀ ਕਰਮ ਨਾ ਲੇਖੈ ਲਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਪਹਿਲੇ ਪਾਤਸ਼ਾਹ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਇਸ ਸ਼ਲੋਕ ਵਿੱਚ ਉਹਨਾਂ ਪੁਰਾਣਿਕ ਸਾਖੀਆਂ ਦੇ ਹਵਾਲੇ ਦਿੱਤੇ ਗਏ ਹਨ ਜੋ ਹਿੰਦੂ ਮਤ ਵਿੱਚ ਆਮ ਪ੍ਰਚਲਿਤ ਹਨ। ਗੁਰੂ ਸਾਹਿਬ ਦੇ ਪਾਵਨ ਬਚਨ ਹਨ, ਸਹੰਸਰ ਦਾਨ ਦੇ ਇੰਦਰ ਰੁਆਇਆ। ਸਹੰਸਰ ਤੋਂ ਭਾਵ ਹੈ ਇੱਕ ਹਜ਼ਾਰ। gautam rishi ਨੇ ਹਜ਼ਾਰ ਪੱਗਾਂ ਦਾ ਡੰਨ ਦੇ ਕੇ ਇੰਦਰ ਦੇਵਤੇ ਨੂੰ ਰਵਾ ਦਿੱਤਾ। ਹਿੰਦੂ ਮਤ ਦੇ ਗ੍ਰੰਥਾਂ ਮੁਤਾਬਕ ਸ੍ਰਿਸ਼ਟੀ ਦੇ ਨਿਰਮਾਤਾ ਬ੍ਰਹਮਾ ਜੀ ਨੇ ਇੱਕ ਇਸਤਰੀ ਦਾ ਨਿਰਮਾਣ ਕੀਤਾ, ਜਿਨ੍ਹਾਂ ਨੂੰ ਉਹ ਅਹਿਲਿਆ ਦੇ ਨਾਂ ਨਾਲ ਬੁਲਾਉਂਦੇ ਸਨ। ਅਹਿਲਿਆ ਅਤਿਅੰਤ ਸੁੰਦਰ ਸੀ ਅਤੇ ਉਸ ਨੂੰ ਇਹ ਵਰਦਾਨ ਪ੍ਰਾਪਤ ਸੀ ਕਿ ਉਸ ਦੀ ਖੂਬਸੂਰਤੀ ਹਮੇਸ਼ਾ ਬਣੀ ਰਹੇਗੀ। ਉਸ ਦੀ ਸੁੰਦਰਤਾ ਦੇ ਸਾਹਮਣੇ ਸਵਰਗ ਲੋਕ ਦੀਆਂ ਸੁੰਦਰੀਆਂ ਵੀ ਫਿੱਕੀਆਂ ਨਜ਼ਰ ਆਉਂਦੀਆਂ ਸਨ। ਅਹਿਲਿਆ ਦੀ ਸੁੰਦਰਤਾ ਦੇ ਕਾਰਨ ਸਾਰੇ ਦੇਵਤੇ ਉਸ ਨਾਲ ਵਿਆਹ ਕਰਾਉਣਾ ਚਾਹੁੰਦੇ ਸਨ। ਬ੍ਰਹਮਾ ਜੀ ਨੇ ਅਹਿਲਿਆ ਦੇ ਵਿਆਹ ਲਈ ਇੱਕ ਸਵੰਬਰ ਰਚਿਆ, ਇੱਕ ਪ੍ਰੀਖਿਆ ਦਾ ਆਯੋਜਨ ਕੀਤਾ, ਜਿਸ ਦੇ ਜੇਤੂ ਨਾਲ ਉਹ ਅਹਿਲਿਆ ਦਾ ਵਿਆਹ ਕਰਨਾ ਚਾਹੁੰਦੇ ਸਨ। ਸਾਰੇ ਦੇਵਤਿਆਂ ਨੂੰ ਸੱਦਾ ਦਿੱਤਾ ਗਿਆ। ਸਾਰੇ ਦੇਵਤੇ ਉਸ ਪ੍ਰੀਖਿਆ ਦੇ ਲਈ ਹਾਜ਼ਰ ਹੋਏ। gautam rishi ਨੇ ਇਹ ਪ੍ਰੀਖਿਆ ਪਾਸ ਕੀਤੀ। ਇਸੇ ਕਾਰਨ ਵਿਧੀ ਪੂਰਵਕ ਅਹਿਲਿਆ ਦਾ ਵਿਆਹ gautam rishi ਦੇ ਨਾਲ ਹੋਇਆ।
ਇੰਦਰ ਦੇਵਤਾ ਅਹਿਲਿਆ ਦੀ ਸੁੰਦਰਤਾ ਤੇ ਬਹੁਤ ਜ਼ਿਆਦਾ ਮੋਹਿਤ ਹੋ ਗਿਆ। ਇੱਕ ਦਿਨ ਬੇਵਸ ਹੋ ਕੇ ਆਪਣੇ ਆਪ ਨੂੰ ਰੋਕ ਨਾ ਸਕਿਆ ਤੇ ਇੰਦਰ ਦੇਵਤਾ ਮਾਤ ਲੋਕ 'ਚ ਅਹਿਲਿਆ ਨੂੰ ਮਿਲਣ ਆ ਗਿਆ। ਇੰਦਰ ਦੇਵਤੇ ਨੇ ਅਹਿਲਿਆ ਨੂੰ ਮਿਲਣ ਦੀ ਯੋਜਨਾ ਬਣਾਈ ਤੇ ਚੰਦਰਮਾ ਨੂੰ ਉਸ ਯੋਜਨਾ ਦੇ ਵਿੱਚ ਸ਼ਾਮਲ ਕਰ ਲਿਆ ਕਿ ਤੂੰ ਮੁਰਗਾ ਬਣ ਕੇ ਸਮੇਂ ਤੋਂ ਪਹਿਲਾਂ ਹੀ ਬਾਂਗ ਦੇ ਦੇਵੀਂ। ਜਦੋਂ gautam rishi ਸਵੇਰੇ ਗੰਗਾ ਇਸ਼ਨਾਨ ਕਰਨ ਜਾਣਗੇ ਤਾਂ ਉਸ ਸਮੇਂ ਦਾ ਲਾਭ ਉਠਾ ਕੇ ਉਹ ਅਹਿਲਿਆ ਨੂੰ ਪ੍ਰਾਪਤ ਕਰ ਲਏਗਾ। ਯੋਜਨਾ ਦੇ ਅਨੁਸਾਰ ਅਗਲੇ ਦਿਨ ਚੰਦਰਮਾ ਨੇ ਅੱਧੀ ਰਾਤ ਨੂੰ ਮੁਰਗਾ ਬਣ ਕੇ ਉੱਚੀ ਉੱਚੀ ਕੁੱਕੜੂੰ ਕੁੜੂੰ ਦੀ ਬਾਂਗ ਦੇ ਦਿੱਤੀ। gautam rishi ਨੇ ਸਮਝਿਆ ਕਿ ਸਵੇਰ ਹੋ ਗਈ ਹੈ। ਉਹ ਅੱਖਾਂ ਜਿਹੀਆਂ ਮਲਦਾ ਮਲਦਾ ਉੱਠ ਕੇ ਗੰਗਾ ਤੇ ਇਸ਼ਨਾਨ ਕਰਨ ਚਲਾ ਗਿਆ। ਪਰ ਇਸ ਵਕਤ ਮਾਜਰਾ ਹੀ ਉਲਟ ਹੋ ਗਿਆ। gautam rishi ਦੇ ਜਾਂਦਿਆਂ ਹੀ inder devta gautam rishi ਦਾ ਰੂਪ ਧਾਰਨ ਕਰਕੇ ਘਰ 'ਚ ਦਾਖਲ ਹੋ ਗਿਆ ਤੇ ਰਾਖੀ ਰੱਖਣ ਲਈ ਚੰਦਰਮਾ ਨੂੰ ਪਹਿਰੇਦਾਰ ਬਣਾ ਕੇ ਘਰ ਦੇ ਬਾਹਰ ਬਿਠਾ ਦਿੱਤਾ ਅਤੇ ਆਪ ਅਹਿਲਿਆ ਨਾਲ ਕੁਕਰਮ ਕੀਤਾ ਉਸਨੇ। gautam rishi ਜਦੋਂ ਗੰਗਾ ਤੇ ਪਹੁੰਚੇ ਤਾਂ ਹਿੰਦੂ ਮਤ ਦੇ ਗ੍ਰੰਥਾਂ ਮੁਤਾਬਕ ਗੰਗਾ ਮਾਤਾ ਉਦੋਂ ਸੁੱਤੀ ਪਈ ਸੀ। ਗੰਗਾ ਮਾਈ ਨੇ ਪ੍ਰਗਟ ਹੋ ਕੇ ਆਖਿਆ, ਕੌਣ ਹੈ ਤੂੰ ਅੱਧੀ ਰਾਤ ਬੇਰਾਮ ਕਰਨ ਵਾਲਾ? ਜਾ ਮੁੜ ਜਾ ਵਾਪਸ, ਤੇਰੇ ਘਰ ਚੋਰ ਪੈ ਗਏ ਹਨ। gautam rishi ਉਸੇ ਵੇਲੇ ਗੁੱਸੇ ਨਾਲ ਭਰਿਆ ਆਪਣੀ ਕੁਟੀਆ ਵੱਲ ਆ ਗਿਆ। ਜਦੋਂ ਉਹਨੇ ਕੁਟੀਆ ਦੇ ਬਾਹਰ ਚੰਦਰਮਾ ਨੂੰ ਬੈਠੇ ਵੇਖਿਆ ਤਾਂ ਗੁੱਸੇ 'ਚ ਲਾਲ ਪੀਲਾ ਹੋ ਗਿਆ। ਚੰਦਰਮਾ ਭੱਜਣ ਲੱਗਾ ਤਾਂ gautam rishi ਕੋਲ ਉਸ ਵੇਲੇ ਜਿਹੜਾ ਗਿੱਲਾ ਸਾਫਾ ਸੀ, ਗਿੱਲੀ ਧੋਤੀ ਸੀ, ਉਹਨੇ ਉਹੀ ਚੰਦਰਮਾ ਦੇ ਮਾਰੀ, ਜਿਸ ਕਾਰਨ ਚੰਦਰਮਾ ਦੇ ਦਾਗ ਪੈ ਗਿਆ। ਤੇ ਭਾਗਾਂ ਵਾਲਿਓ, ਤੁਸੀਂ ਅੱਜ ਵੀ ਚੰਦਰਮਾ ਨੂੰ ਵੇਖੋਗੇ ਤਾਂ ਉਸ ਸਮੇਂ ਦਾ ਲੱਗਾ ਦਾਗ ਅੱਜ ਵੀ ਨਜ਼ਰ ਆਉਂਦਾ ਹੈ। ਇਹ gautam rishi ਦੀ ਧੋਤੀ ਦੀ ਕਰਾਮਾਤ ਹੀ ਆ। gautam rishi ਨੇ ਚੰਦਰਮਾ ਨੂੰ ਸਰਾਪ ਦੇ ਦਿੱਤਾ ਕਿ ਲੋਕ ਤੇਰੀ ਪੂਜਾ ਕਰਨੋਂ ਹਟ ਜਾਣਗੇ, ਰਾਹੂ ਕੇਤੂ ਦੀ ਕੁਦ੍ਰਿਸ਼ਟੀ ਤੇਰੇ ਤੇ ਹਮੇਸ਼ਾ ਬਣੀ ਰਹੇਗੀ। ਇਸੇ ਸਰਾਪ ਦੇ ਕਾਰਨ ਚੰਦਰਮਾ ਨੂੰ ਗ੍ਰਹਿਣ ਲੱਗਦਾ ਹੈ। ਸਾਧ ਸੰਗਤ ਜੀ, ਲੋਕ ਇਸ ਦੀ ਪੂਜਾ ਵੀ ਘੱਟ ਕਰਦੇ ਹਨ।
gautam rishi ਨੇ ਆਪਣੀ ਧੀ ਅੰਜਨੀ ਨੂੰ ਪੁੱਛਿਆ ਕਿ ਅੰਦਰ ਕੌਣ ਹੈ? ਤਾਂ ਉਹਨੇ ਆਖਿਆ ਮਾਜ਼ਾਰ। ਮਾਜ਼ਾਰ ਕਹਿੰਦੇ ਨੇ ਬਿੱਲੇ ਨੂੰ। ਭਾਵ ਉਹਨੇ ਆਖਿਆ ਬਿੱਲਾ ਆਇਆ ਸੀ, ਤੁਹਾਨੂੰ ਵੇਖ ਕੇ ਮੰਜੇ ਥੱਲੇ ਵੜ ਗਿਆ। ਅਹਿਲਿਆ ਨੂੰ ਪੁੱਛਿਆ, ਉਹਨੇ ਵੀ ਇਹੀ ਜਵਾਬ ਦਿੱਤਾ। ਜਦ ਇੰਦਰ ਦੇਵਤੇ ਨੂੰ ਗੌਤਮ ਦੇ ਆਉਣ ਦਾ ਪਤਾ ਲੱਗਾ ਤਾਂ ਉਹ ਬਿੱਲਾ ਬਣ ਕੇ ਮੰਜੇ ਦੇ ਥੱਲੇ ਲੁਕ ਗਿਆ ਸੀ। ਮੁੱਕਦੀ ਗੱਲ ਇੰਦਰ ਦੇਵਤਾ ਬਚ ਕੇ ਨਿਕਲ ਗਿਆ। ਉੱਥੋਂ ਭੱਜਦੇ ਸਮੇਂ ਇੰਦਰ ਦੇਵਤਾ ਆਪਣੇ ਅਸਲੀ ਰੂਪ 'ਚ ਆ ਗਿਆ। gautam rishi ਨੇ ਇੰਦਰ ਨੂੰ ਵੀ ਸ਼ਰਾਪ ਦੇ ਦਿੱਤਾ ਕਿ ਜਿਸ ਭਗ ਦੇ ਕਾਰਨ ਤੂੰ ਛਲ ਕਪਟ ਕੀਤਾ ਹੈ, ਇਹ ਹਜ਼ਾਰਾਂ ਭਗ ਤੇਰੇ ਸਰੀਰ ਤੇ ਹੋ ਜਾਣ, ਤੂੰ ਕਿਸੇ ਨੂੰ ਮੂੰਹ ਵਿਖਾਉਣ ਜੋਗਾ ਨਾ ਰਹੇ, ਲੋਕ ਤੇਰੀ ਪੂਜਾ ਕਰਨੋਂ ਹਟ ਜਾਣ। ਸਾਧ ਸੰਗਤ ਜੀ, gautam rishi ਦੇ ਘਰ ਵਾਲੀ ਅਹਿਲਿਆ ਦੇ ਨਾਲ ਇੰਦਰ ਦੇਵਤੇ ਨੇ ਛਲ ਕੀਤਾ ਸੀ। ਇਸੇ ਕਰਕੇ ਇੰਦਰ ਦੇਵਤੇ ਦੇ ਸਰੀਰ ਤੇ ਹਜ਼ਾਰਾਂ ਭਗ ਦੇ ਨਿਸ਼ਾਨ ਬਣ ਗਏ, ਜਿਸ ਕਾਰਨ ਉਹ ਦੁਖੀ ਹੋਇਆ ਤੇ ਬਹੁਤ ਰੋਇਆ। ਗੁਰੂ ਸਾਹਿਬ ਦੇ ਪਾਵਨ ਬਚਨ, ਗੌਤਮ ਤਪਾ ਅਹਿਲਿਆ ਇਸਤਰੀ ਤਿਸ ਦੇਖ ਇੰਦਰ ਲੁਭਾਇਆ, ਸਹਿਸ ਸਰੀਰ ਚੇਨ ਭਗ ਹੁਏ ਤਾ ਮਨ ਪਛੋਤਾਇਆ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਪਰ ਕ੍ਰੋਧ ਵਿੱਚ gautam rishi ਨੇ ਅਹਿਲਿਆ ਨੂੰ ਵੀ ਸ਼ਰਾਪ ਦੇ ਦਿੱਤਾ। ਕਹਿੰਦਾ, ਜਾ ਪਾਪਣੇ, ਤੂੰ ਵੀ ਮੇਰੇ ਨਾਲ ਛਲ ਕੀਤਾ ਹੈ, ਅੱਜ ਤੋਂ ਬਾਅਦ ਸਦੀਆਂ ਸਾਲ ਤੱਕ ਤੂੰ ਸ਼ਿਲਾ ਬਣੀ ਰਹੇਂਗੀ, ਕਿਸੇ ਮਰਦ ਦੀ ਛੋਹ ਨਹੀਂ ਪ੍ਰਾਪਤ ਹੋਏਗੀ। ਅਹਿਲਿਆ ਨੇ gautam rishi ਦੇ ਪੈਰੀਂ ਡਿੱਗ ਕੇ ਮਾਫੀ ਮੰਗੀ। ਆਖਣ ਲੱਗੀ, ਮੇਰੀ ਇਹਦੇ ਵਿੱਚ ਕੋਈ ਗਲਤੀ ਨਹੀਂ ਸੁਆਮੀ, ਮੈਨੂੰ ਮਾਫ ਕਰ ਦਿਓ। gautam rishi ਆਖਣ ਲੱਗੇ, ਜ਼ਬਾਨੋਂ ਨਿਕਲੇ ਬੋਲ ਹੁਣ ਵਾਪਸ ਨਹੀਂ ਹੋਣਗੇ, ਪਰ ਹਾਂ, ਜਦੋਂ ਤੁਹਾਡੀ ਸ਼ਿਲਾ ਨੂੰ ਕਿਸੇ ਦਿਵਿਆ ਆਤਮਾ ਦੇ ਚਰਨਾਂ ਦੀ ਧੂੜ ਛੋਏਗੀ, ਉਦੋਂ ਤੁਸੀਂ ਆਪਣੇ ਅਸਲੀ ਰੂਪ 'ਚ ਆ ਜਾਓਗੇ, ਤੁਹਾਡਾ ਉਧਾਰ ਹੋ ਜਾਏਗਾ। gautam rishi ਦੇ ਸ਼ਰਾਪ ਕਾਰਨ ਅਹਿਲਿਆ ਸਿਲ ਪੱਥਰ ਹੋ ਗਈ। ਬਹੁਤ ਸਾਲ ਬੀਤ ਜਾਣ ਤੇ ਮਹਾਰਿਸ਼ੀ ਵਿਸ਼ਵਾਮਿੱਤਰ ਰਾਖਸ਼ੀ ਤਾੜਕਾ ਵਧ ਦੇ ਲਈ ਅਯੁੱਧਿਆ ਤੋਂ ਸ਼੍ਰੀ ਰਾਮਚੰਦਰ ਤੇ ਉਹਨਾਂ ਦੇ ਭਰਾ ਲక్ష్ਮਣ ਨੂੰ ਲੈ ਕੇ ਆਏ ਤਾਂ ਸ਼੍ਰੀ ਰਾਮਚੰਦਰ ਜੀ ਦੀ ਨਜ਼ਰ ਜੰਗਲ ਵਿੱਚ ਇੱਕ ਪਾਸੇ ਸੁੰਨਸਾਨ ਪਈ ਕੁਟੀਆ ਤੇ ਪਈ।
ਉਹ ਕੁਟੀਆ ਵੱਲ ਗਏ ਤੇ ਆਪਣੇ ਗੁਰੂ ਮਹਾਰਿਸ਼ੀ ਵਿਸ਼ਵਾਮਿੱਤਰ ਤੋਂ ਪੁੱਛਿਆ, ਗੁਰੂਵਰ, ਇਹ ਬਹੁਤ ਸੁੰਦਰ ਕੁਟੀਆ ਕਿਸ ਦੀ ਹੈ ਜਿੱਥੇ ਇੰਨੀ ਵੀਰਾਨੀ ਹੈ, ਸੁਨਸਾਨ ਹੈ? ਤਾਂ ਉਦੋਂ ਮਹਾਰਿਸ਼ੀ ਵਿਸ਼ਵਾਮਿੱਤਰ ਨੇ ਕਿਹਾ, ਹੇ ਪ੍ਰਭੂ, ਇਹ ਕੁਟੀਆ ਬਹੁਤ ਸਾਲਾਂ ਤੋਂ ਤੁਹਾਡੇ ਆਉਣ ਦੀ ਉਡੀਕ ਕਰ ਰਹੀ ਹੈ। ਮਹਾਰਿਸ਼ੀ ਵਿਸ਼ਵਾਮਿੱਤਰ ਨੇ ਸ਼੍ਰੀ ਰਾਮਚੰਦਰ ਤੇ ਲక్ష్ਮਣ ਨੂੰ ਅਹਿਲਿਆ ਦੀ ਪੂਰੀ ਕਥਾ ਸੁਣਾਈ। ਪੂਰੀ ਕਥਾ ਸੁਣਨ ਤੋਂ ਬਾਅਦ ਸ਼੍ਰੀ ਰਾਮਚੰਦਰ ਜੀ ਨੇ ਆਪਣੇ ਚਰਨਾਂ ਨਾਲ ਉਸ ਸ਼ਿਲਾ ਨੂੰ ਛੂਹਿਆ। ਚਰਨਾਂ ਦੇ ਛੂਹਣ ਨਾਲ ਸ਼ਿਲਾ ਅਹਿਲਿਆ ਦੇ ਰੂਪ 'ਚ ਬਦਲ ਗਈ। ਉਸ ਮੌਕੇ ਸ਼੍ਰੀ ਰਾਮਚੰਦਰ ਜੀ ਨੇ ਅਹਿਲਿਆ ਨੂੰ ਕਿਹਾ ਕਿ ਇਸ ਸਾਰੇ ਚੱਕਰ 'ਚ ਤੁਹਾਡਾ ਕੋਈ ਦੋਸ਼ ਨਹੀਂ ਸੀ, ਜਾਓ, ਹੁਣ gautam rishi ਵੀ ਤੁਹਾਡੇ ਨਾਲ ਗੁੱਸੇ ਨਹੀਂ ਹੋਣਗੇ। ਇਸ ਤਰ੍ਹਾਂ ਸ਼੍ਰੀ ਰਾਮਚੰਦਰ ਜੀ ਨੇ ਦੇਵੀ ਅਹਿਲਿਆ ਦਾ ਉਧਾਰ ਕੀਤਾ। ਸਾਧ ਸੰਗਤ ਜੀ, ਗੁਰੂ ਸਾਹਿਬ ਇਸ inder devta, gautam rishi ਤੇ ਅਹਿਲਿਆ ਦੀ ਉਦਾਹਰਣ ਦੇ ਕੇ ਸਮਝਾਉਂਦੇ ਹਨ ਕਿ ਸਮੇਂ ਦੀ ਮਾਰ ਨੇ ਵੱਡਿਆਂ ਵੱਡਿਆਂ ਨੂੰ ਰਵਾ ਦਿੱਤਾ। ਮਹਾਂਪੁਰਸ਼ ਧਾਰਨਾ ਲਾਉਂਦੇ ਹੁੰਦੇ ਸੀ, ਇੱਥੇ ਕੌਣ ਕੌਣ ਨਹੀਂ ਰੋਇਆ ਸਮਿਆਂ ਤੇਰੀ ਮਾਰ ਦੇ ਅੱਗੇ। ਕੌਣ ਸੁਖੀ ਹੈ ਇੱਥੇ? ਨਾਨਕ ਦੁਖੀਆ ਸਭ ਸੰਸਾਰ, ਸਾਰਾ ਸੰਸਾਰ ਹੀ ਦੁਖੀ ਹੈ। ਸਤਿਗੁਰੂ ਕਿਰਪਾ ਕਰਨ, ਹੋਈਆਂ ਭੁੱਲਾਂ ਦੀ ਮਾਫੀ ਬਖਸ਼ੋ, ਆਗਿਆ, ਬੁਲਾਓ ਫਤਿਹ, ਆਖੋ ਗੱਜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।